ਰਹੇਗੀ ਬਾਟਮ, ਬਾਟਮ ਤੇ ਰਹੇਗਾ ਵਰਕ। ਸ਼ਰਟ ਵੀ ਰਹੇਗੀ ਪਿਓਰ ਜਾਮ ਦੀ। ਆ ਕਰਾਓ ਚੈੱਕ, ਕਿੰਨਾ ਪਿਆਰਾ ਵਰਕ ਕੀਤਾ ਹੋਇਆ ਨੈਕ ਦੇ ਉੱਤੇ। ਦੁਪੱਟੇ ਰਹਿਣਗੇ ਜੀ ਪਿਓਰ ਕਾਟਨ ਦੇ, ਮੱਲ ਕਾਟਨ ਦੇ, ਢਾਈ ਢਾਈ ਮੀਟਰ ਕੱਟ ਦੇ ਦੁਪੱਟੇ। ਆ ਲਓ, ਮਾਰਕੀਟ ਰੇਟ ਤਿੰਨ ਸੌ ਪਚਾਨਵੇਂ, ਚਾਰ ਸੌ ਪੱਚੀ। ਕਲਰ ਚਾਰਟ ਮਿਲਣੇ ਇਦਾਂ ਦੇ। ਆ ਲਓ, ਡਿਜ਼ਾਈਨ ਮਿਲਣਗੇ ਦੋ, ਡਾਰਕ ਤੇ ਲਾਈਟ। ਰੇਟ ਦਾ ਧਮਾਕਾ, ਸੂਟ ਲਾ ਕੇ ਦੇਣਾ ਜੀ ਸਾਢੇ ਤਿੰਨ ਸੌ ਰੁਪਏ ਦਾ। ਸਾਢੇ ਤਿੰਨ ਸੌ ਦੀ ਰੇਂਜ ਚ ਪਿਓਰ ਜਾਮ ਦੇ ਉੱਤੇ ਚੈੱਕ ਕਰੋ ਜੀ, ਕਿੰਨਾ ਸੋਹਣਾ ਵਰਕ ਕੀਤਾ ਪਿਆ। ਪਲੱਸ ਰਹਿਣਾ ਬਾਟਮ ਤੇ ਵੀ ਵਰਕ। ਦੁਪੱਟੇ ਮਿਲਨੇ ਆ ਪਿਓਰ ਕਾਟਨ ਦੇ। ਰੇਟ ਦਾ ਧਮਾਕਾ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਆ ਲਓ ਜੀ, ਕਲਰ ਚਾਰਟ ਦੇਖੋ ਜੀ ਕਿੰਨੇ ਸੋਹਣੇ, ਭਾਵੇਂ ਡਾਰਕ ਲੈ ਲਓ, ਭਾਵੇਂ ਲੈ ਲਓ ਲਾਈਟ ਕਲਰ ਚਾਰਟ, ਸਾਢੇ ਤਿੰਨ ਸੌ ਦੀ ਰੇਂਜ ਚ ਲਿਆ ਜੀ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਪਿਓਰ ਕਾਟਨ ਦੇ ਉੱਤੇ ਲੀਜੀ ਪੀਜੀ ਸਟੱਫ ਦੇ ਉੱਤੇ ਦੇਖੋ ਜੀ, ਬਾਟਮ ਤੇ ਵਰਕ। ਸ਼ਰਟ ਰਹੇਗੀ ਜੀ ਡਿਜੀਟਲ। ਆ ਲਓ, ਡਿਜੀਟਲ ਰਹੇਗੀ ਸ਼ਰਟ ਢਾਈ ਮੀਟਰ ਕੱਟ ਦੀ ਇਸ ਤਰ੍ਹਾਂ ਦੀ, ਤੇ ਦੁਪੱਟਾ ਮਿਲੇਗਾ ਜੀ ਸੈਮੀ ਪਿਓਰ ਦਾ। ਟੂ ਸਾਈਡ ਲੱਗੀ ਪਈ ਆ ਪੱਟੀ ਦੁਪੱਟੇ ਦੇ ਜੀ। ਆ ਕਰਾਓ ਚੈੱਕ, ਕਲਰ ਚਾਰਟ ਮਿਲਣੇ ਜੀ ਇਦਾਂ ਦੇ, ਪੰਜ ਪੰਜ ਰੰਗਾਂ ਦਾ ਕਲਰ ਚਾਰਟ। ਰੇਟ ਦਾ ਇਹਦਾ ਵੀ ਧਮਾਕਾ ਤਿੰਨ ਸੌ ਪਝੱਤਰ ਰੁਪਏ ਦੀ ਰੇਂਜ ਚ ਡਿਜ਼ਾਈਨਿੰਗ ਜੀ। ਡਿਜ਼ਾਈਨ ਤੇ ਕੁਆਂਟੀਟੀ ਮਿਲੇਗੀ ਫੁੱਲ ਬਟਾ ਫੁੱਲ। ਵੀਡੀਓ ਧਿਆਨ ਨਾਲ ਦੇਖਣੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ। ਚੈੱਕ ਕਰੋ ਜੀ ਵੀ ਬਾਟਮ ਤੇ ਵਰਕ। ਸ਼ਰਟਾਂ ਰਹਿਣੀਆਂ ਸਾਰੀਆਂ ਡਿਜੀਟਲ ਮਸਲੀਨ ਦੇ ਉੱਤੇ ਜੀ। ਆ ਲਓ, ਢਾਈ ਢਾਈ ਮੀਟਰ ਕੱਟ ਦੀਆਂ ਸ਼ਰਟਾਂ, ਸੈਮੀ ਪਿਓਰ ਦੇ ਦੁਪੱਟੇ, ਟੂ ਸਾਈਡ ਪੱਟੀ ਲੱਗੀ ਵੀ ਦੁਪੱਟਿਆਂ ਦੇ। ਕਲਰ ਚਾਰਟ ਮਿਲਣੇ ਇਦਾਂ ਦੇ, ਪੰਜ ਪੰਜ ਰੰਗਾਂ ਦਾ ਕਲਰ ਚਾਰਟ, ਤਿੰਨ ਸੌ ਪਝੱਤਰ ਰੁਪਏ ਦੀ ਰੇਂਜ 'ਚ। ਅਗਲੀ ਡਿਜ਼ਾਈਨਿੰਗ ਚੈੱਕ ਕਰੋ ਜੀ, ਆ ਲਓ, ਪਿਓਰ ਕੈਂਬਰਿਕ ਦੇ ਉੱਤੇ। ਆ ਲਓ, ਪਿਓਰ ਕੈਂਬਰਿਕ ਉੱਤੇ ਹੈਨੀ ਦਾ ਮਾਲ ਦੇਖੋ ਜੀ, ਟੋਟਲੀ ਹੈਂਡ ਵਰਕ ਦੇਖੋ ਜੀ ਨੈਕ ਦੇ ਉੱਤੇ, ਬਾਟਮ ਪਿਓਰ ਕੈਂਬਰਿਕ ਦੀ। ਦੁਪੱਟੇ ਮਿਲਣੇ ਜੀ ਪਿਓਰ ਕਾਟਨ ਦੇ, ਢਾਈ ਢਾਈ ਮੀਟਰ ਕੱਟਦੇ ਇਸ ਤਰ੍ਹਾਂ ਦੇ। ਆ ਲਓ, ਕਰੋ ਚੈੱਕ, ਕਿੰਨੇ ਸੋਹਣੇ ਦੁਪੱਟੇ ਪ੍ਰਿੰਟ ਕੀਤੇ ਵੇ। ਕਲਰ ਚਾਰਟ ਮਿਲਣੇ ਆ ਇਦਾਂ ਦੇ। ਆ ਲਓ, ਮਾਰਕੀਟ ਰੇਟ ਸਾਢੇ ਚਾਰ ਸੌ, ਆਪਾਂ ਨੇ ਸੂਟ ਲਾ ਕੇ ਦੇਣਾ ਜੀ ਸਿਰਫ ਤਿੰਨ ਸੌ ਪਝੱਤਰ ਰੁਪਏ ਦੀ ਰੇਂਜ ਚ। ਪਿਓਰ ਕੈਂਬਰਿਕ ਦੀ ਡਿਜ਼ਾਈਨਿੰਗ ਤਿੰਨ ਸੌ ਪਝੱਤਰ ਰੁਪਏ ਦੀ ਰੇਂਜ ਚ। ਇਦਾਂ ਦੇ ਡਿਜ਼ਾਈਨ, ਦੁਪੱਟੇ ਪਲੱਸ ਕਾਟਨ ਦੇ, ਇਦਾਂ ਦੇ ਕਲਰ ਚਾਰਟ। ਭਾਵੇਂ ਲੈ ਲਓ ਘੇਰੇ ਦੀ ਡਿਜ਼ਾਈਨਿੰਗ। ਆ ਲਓ ਜੀ, ਇਹ ਵੀ ਪਿਓਰ ਕੈਂਬਰਿਕ ਦੇ ਉੱਤੇ ਹੈ ਜੀ। ਆ ਲਓ, ਕਰੋ ਚੈੱਕ, ਕਿੰਨਾ ਸੋਹਣਾ ਵਰਕ ਕੀਤਾ ਹੋਇਆ ਘੇਰੇ ਦੇ ਉੱਤੇ, ਪੂਰਾ ਫਰੰਟ ਉੱਪਰ ਤੱਕ ਜਾਲ, ਬਾਟਮ ਪਿਓਰ ਕੈਂਬਰਿਕ ਦੀ। ਦੁਪੱਟੇ ਮਿਲਣੇ ਜੀ ਪਿਓਰ ਕਾਟਨ ਦੇ, ਮੱਲ ਕਾਟਨ ਦੇ ਦੁਪੱਟੇ, ਢਾਈ ਢਾਈ ਮੀਟਰ ਕੱਟਦੇ ਇਸ ਤਰ੍ਹਾਂ ਦੇ। ਆ ਲਓ ਜੀ, ਪ੍ਰੋਪਰ ਢਾਈ ਮੀਟਰ ਕੱਟਦਾ ਦੁਪੱਟਾ। ਕਲਰ ਚਾਰਟ ਦੇਖੋ ਜੀ ਕਿੰਨੇ ਸੋਹਣੇ ਆ, ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਰੇਟ ਕਰ ਦਿੱਤਾ ਜੀ ਤਿੰਨ ਸੌ ਪਝੱਤਰ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਹੈਨੀ ਹੈਨੀ ਮਿਲ ਦਾ ਮਾਲ ਬਹੁਤ ਸੋਹਣਾ, ਰਿਓਨ ਫੈਬਰਿਕ ਦੇ ਉੱਤੇ ਰਹੇਗੀ ਇਸ ਤਰ੍ਹਾਂ ਦਾ ਵਰਕ ਨੈਕ ਦੇ ਉੱਤੇ, ਬਾਟਮ ਨਾਲ। ਦੁਪੱਟੇ ਮਿਲਣੇ ਜੀ ਨਾਲ ਬੜੇ ਸੋਹਣੇ ਸੈਮੀ ਪਿਓਰ ਦੇ ਦੁਪੱਟੇ। ਕਲਰ ਚਾਰਟ ਮਿਲਣੇ ਇਦਾਂ ਦੇ, ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਰੇਟ ਕਰ ਦਿੱਤਾ ਜੀ ਤਿੰਨ ਸੌ ਪਝੱਤਰ ਰੁਪਏ।
ਅਗਲੀ ਡਿਜ਼ਾਈਨਿੰਗ ਆ ਲਓ, ਇਹ ਵੀ ਕੈਮਰਿਕ ਦੇ ਉੱਤੇ ਜੀ, ਬਹੁਤ ਸੋਹਣੇ ਵਰਕ ਕੀਤੇ ਵੀ, ਚੈੱਕ ਕਰਾਓ ਜੀ। ਹੈਂਡ ਵਰਕ ਦਾ ਨੈਕ ਤੇ ਕੰਮ ਦੇਖੋ ਜੀ, ਕਿੰਨਾ ਸੋਹਣਾ ਕੀਤਾ ਪਿਆ। ਬਾਟਮ ਪਿਓਰ ਕੈਮਰਿਕ ਦੀ, ਦੁਪੱਟੇ ਵੀ ਮਿਲਨੇ ਆ ਪਿਓਰ ਕਾਟਨ ਦੇ, ਢਾਈ ਢਾਈ ਮੀਟਰ ਕੱਟਦੇ ਦੁਪੱਟੇ ਪਿਓਰ ਕਾਟਨ ਦੇ। ਕਲਰ ਚਾਰਟ ਬੜੇ ਸੋਹਣੇ ਸੋਹਣੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ, ਰੇਟ ਤਿੰਨ ਸੌ ਪਝੱਤਰ ਰੁਪਏ। ਅਗਲੀ ਡਿਜ਼ਾਈਨਿੰਗ ਚੈੱਕ ਕਰੋ ਜੀ, ਆ ਲਓ, ਸੇਮ ਫੋਟੋ ਵਾਲੀ ਡਿਜ਼ਾਈਨਿੰਗ। ਪਹਿਲਾਂ ਤਿਆਰ ਕਰਾਇਆ ਸੀਗਾ ਜੀ ਚਾਕਲੇਟ ਤੇ, ਹੁਣ ਤਿਆਰ ਕਰਾਤੀ ਜੀ ਲੀਲਣ ਬੇਸ ਦੇ ਉੱਤੇ। ਦੇਖੋ ਜੀ, ਕਿੰਨਾ ਸੋਹਣਾ ਨੈਕ ਦੇ ਉੱਤੇ ਹੈਂਡ ਵਰਕ, ਘੇਰੇ ਦੇ ਦੇਖੋ ਜੀ ਕਿੰਨਾ ਸੋਹਣਾ ਕੰਮ ਕੀਤਾ ਪਿਆ। ਬਾਜੂ ਰਹਿਣੇ ਇਸ ਦੇ ਵਰਕ ਇਸ ਤਰ੍ਹਾਂ ਦੇ, ਪੂਰੇ ਹੈਵੀ ਬਾਜੂ, ਸੇਮ ਫੋਟੋ ਵਾਲੀ ਡਿਜ਼ਾਈਨਿੰਗ। ਦੁਪੱਟੇ ਲਵਾ ਦਿੱਤੇ ਜੀ ਪਿਓਰ ਮਸਲੀਨ ਦੇ, ਢਾਈ ਮੀਟਰ ਕੱਟਦੇ ਜੀ। ਲਓ, ਢਾਈ ਮੀਟਰ ਕੱਟਦੇ ਦੁਪੱਟੇ, ਟੂ ਸਾਈਡ ਦੁਪੱਟਿਆਂ ਦੇ ਵਰਕ ਇਦਾਂ ਦੇ ਮਿਲਨੇ ਆ। ਕਲਰ ਚਾਰਟ ਚਾਰ ਚਾਰ ਰੰਗਾਂ ਦਾ ਕਲਰ ਚਾਰਟ, ਪੰਦਰਾਂ ਤੋਂ ਵੀਹ ਮਿਲਣਗੇ ਡਿਜ਼ਾਈਨ। ਰੇਟ ਦਾ ਧਮਾਕਾ ਸੂਟ ਲਾ ਕੇ ਦੇਣਾ ਜੀ ਸਾਢੇ ਛੇ ਸੌ ਰੁਪਏ ਦਾ। ਇਦਾਂ ਦੀ ਡਿਜ਼ਾਈਨਿੰਗ ਲੀਲਣਾ ਤੇ ਸਾਢੇ ਛੇ ਸੌ ਦੀ ਰੇਂਜ 'ਚ ਫੁੱਲ ਬੜਾ ਫੁੱਲ ਮਿਲੇਗੀ ਕੁਆਂਟੀਟੀ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਪਿਓਰ ਮਸਲੀਨ ਦੀ ਬਾਟਮ ਆ, ਚੈੱਕ ਕਰਾਓ ਜੀ। ਮਸਲੀਨ ਦੀ ਨਾਲ ਰਹੇਗੀ ਸ਼ਰਟ, ਚਿਕਨ ਦਾ ਕੰਮ ਕੀਤਾ ਹੋਇਆ, ਲੈਸਾਂ ਲੱਗੀਆਂ ਹੋਈਆਂ। ਦੁਪੱਟਾ ਵੀ ਨਾਲ ਲਵਾ ਦਿੱਤਾ ਜੀ ਪਿਓਰ ਮਸਲੀਨ ਦਾ, ਢਾਈ ਮੀਟਰ ਕੱਟਦਾ ਦੁਪੱਟਾ ਜੀ। ਚੈੱਕ ਕਰਾਓ ਜੀ, ਕਿੰਨਾ ਸੋਹਣਾ ਦੁਪੱਟਾ ਢਾਈ ਮੀਟਰ ਕੱਟਦਾ। ਕਲਰ ਚਾਰਟ ਮਿਲਣਾ ਜੀ ਇਸ ਤਰ੍ਹਾਂ ਦੇ ਕੰਟਰਾਸਟ ਚਾਰ ਚਾਰ ਰੰਗਾਂ ਦੇ। ਰੇਟ ਕਰ ਦਿੱਤਾ ਜੀ ਚਾਰ ਸੌ ਪਚਾਨਵੇਂ ਰੁਪਏ। ਬਹੁਤ ਸੋਹਣੀ ਡਿਜ਼ਾਈਨਿੰਗ, ਚਾਰ ਸੌ ਪਚਾਨਵੇਂ ਰੁਪਏ ਰੇਟ ਦੀ। ਚਲੋ, ਅਗਲੀ ਡਿਜ਼ਾਈਨਿੰਗ ਸੇਮ ਫੋਟੋ ਵਾਲੀ, ਪਿਓਰ ਕਾਟਨ ਸਟੱਫ ਰਹੇਗਾ ਜੀ, ਲੀਜੀ ਬੀਜੀ ਕੱਪੜਾ ਆ। ਕਰਾਓ ਚੈੱਕ ਜੀ, ਕਿੰਨਾ ਸੋਹਣਾ ਵਰਕ ਕੀਤਾ ਹੋਇਆ ਘੇਰੇ ਦੇ ਉੱਤੇ, ਬਹੁਤ ਸੋਹਣਾ ਪਿਓਰ ਕਾਟਨ ਦਾ ਕੱਪੜਾ, ਵਰਕ ਦੇਖੋ ਕਿੰਨਾ ਸ਼ਾਨਦਾਰ। ਪਲੱਸ ਚੈੱਕ ਕਰਾਓ ਜੀ, ਬਾਜੂਆਂ ਤੇ ਵੀ ਰਹਿਣੇ ਆ ਵਰਕ। ਦੁਪੱਟੇ ਲਵਾ ਦਿੱਤੇ ਜੀ ਮਸਲੀਨ ਦੇ, ਢਾਈ ਮੀਟਰ ਕੱਟਦੇ ਜੀ, ਬਹੁਤ ਸੋਹਣਾ ਫੈਬਰਿਕ। ਆ ਲਓ, ਟੂ ਸਾਈਡ ਮਿਲਣਗੇ ਦੁਪੱਟੇ ਢਾਈ ਮੀਟਰ ਕੱਟਦੇ। ਕਲਰ ਚਾਰਟ ਸੁਪਰ ਪਾਸ, ਮਾਰਕੀਟ ਰੇਟ ਪੰਜ ਸੌ ਪਚਾਨਵੇਂ, ਛੇ ਸੌ ਪਚਾਨਵੇਂ, ਡਿਜ਼ਾਈਨ ਦਵਾਂਗਾ ਪੰਦਰਾਂ ਤੋਂ ਵੀਹ, ਰੇਟ ਲਾ ਕੇ ਦਵਾਂਗਾ ਚਾਰ ਸੌ ਪਚਾਨਵੇਂ ਰੁਪਏ। ਜਿੰਨੀ ਮਰਜ਼ੀ ਕੁਆਂਟੀਟੀ ਲਓ, ਰੇਟ ਚਾਰ ਸੌ ਪਚਾਨਵੇਂ। ਅਗਲੀ ਡਿਜ਼ਾਈਨਿੰਗ ਚੈੱਕ ਕਰਾਓ ਜੀ, ਚਾਕਲੇਟ ਬੇਸ ਦੇ ਉੱਤੇ। ਆ ਲਓ, ਬਾਟਮ ਤੇ ਵਰਕ ਚਾਕਲੇਟ ਦੀ ਰਹੇਗੀ, ਨਾਲ ਸ਼ਰਟ, ਬਹੁਤ ਸੋਹਣਾ ਕੰਮ ਕੀਤਾ ਬਈ। ਆ ਲਓ, ਵੀ ਨੈਕ ਵਾਲੀ ਰਹੇਗੀ ਡਿਜ਼ਾਈਨਿੰਗ ਕੰਟਰਾਸਟ ਦੇ ਵਿੱਚ ਇਸ ਤਰ੍ਹਾਂ ਦੀ। ਆ ਲਓ, ਦੁਪੱਟੇ ਵੀ ਕਰਾ ਦਿੱਤੇ ਇਸ ਦੇ ਨਾਲ ਵਰਕ, ਬਹੁਤ ਸੋਹਣੇ ਢਾਈ ਢਾਈ ਮੀਟਰ ਕਰਦੇ ਦੁਪੱਟੇ, ਕੱਟ ਵਰਕ ਕੀਤਾ ਹੋਇਆ ਦੁਪੱਟੇ ਦੇ। ਚੈੱਕ ਕਰਾਓ ਜੀ, ਕਿੰਨੇ ਸੋਹਣੇ ਵਰਕ ਕੀਤੇ ਹੋਏ, ਕੱਟ ਵਰਕ। ਕਲਰ ਚਾਰਟ ਬਹੁਤ ਸੋਹਣੇ। ਆ ਲਓ, ਸੇਮ ਮਾਡਲ ਵਾਲਾ ਡਿਜ਼ਾਈਨ, ਰੇਟ ਕਰ ਦਿੱਤਾ ਜੀ ਛੇ ਸੌ ਪਚਾਨਵੇਂ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਇਹ ਵੀ ਫੈਬਰਿਕ ਰਹੇਗਾ ਜੀ ਮਸਲੀਨ ਦੇ ਉੱਤੇ। ਦੇਖੋ ਜੀ, ਕਿੰਨਾ ਸੋਹਣਾ ਵਰਕ ਕਰਾਇਆ ਮਸਲੀਨ ਦੇ ਉੱਤੇ। ਦੁਪੱਟੇ ਲਵਾ ਦਿੱਤੇ ਜੀ ਨਾਲ ਇਸ ਦੇ। ਆ ਲਓ, ਢਾਈ ਮੀਟਰ ਕੱਟਦਾ ਰਹੇਗਾ ਦੁਪੱਟਾ, ਬਹੁਤ ਸੋਹਣਾ ਸੈਂਟਰ ਦੇ ਵਿੱਚ ਕਰਾਇਆ ਹੋਇਆ ਵਰਕ, ਮਸਲੀਨ ਦਾ ਦੁਪੱਟਾ, ਔਰਗੰਜਾ ਦਾ ਵਿੱਚ ਵਰਕ ਕੀਤਾ ਹੋਇਆ। ਕਲਰ ਚਾਰਟ ਮਿਲਣੇ ਇਸ ਤਰ੍ਹਾਂ ਦੇ ਚਾਰ ਚਾਰ ਰੰਗਾਂ ਦਾ ਕਲਰ ਚਾਰਟ, ਰੇਟ ਕਰ ਦਿੱਤਾ ਜੀ ਸਾਢੇ ਛੇ ਸੌ ਰੁਪਏ। ਆ ਲਓ, ਅਗਲੀ ਡਿਜ਼ਾਈਨਿੰਗ ਦੇਖੋ ਜੀ, ਮੋਰਾਂ ਵਾਲਾ ਡਿਜ਼ਾਈਨ। ਆ ਲਓ ਜੀ, ਮਸਲੀਨ ਦੀ ਬਾਟਮ, ਬਾਟਮ ਤੇ ਰਹੇਗਾ ਵਰਕ, ਬਹੁਤ ਸੋਹਣੀ ਰਹੇਗੀ ਸ਼ਰਟ, ਚੈੱਕ ਕਰਾਓ ਜੀ। ਆ ਲਓ, ਆ ਦੇਖੋ ਜੀ, ਕੰਟਰਾਸਟ ਦੇ ਵਿੱਚ ਬਹੁਤ ਸੋਹਣਾ ਪੂਰਾ ਫਰੰਟ ਵਰਕ, ਨੈਕ ਦੇ ਵੀ ਹੈਂਡ ਵਰਕ, ਘੇਰੇ ਤੇ ਮੋਰ ਬਣੇ ਪਏ। ਦੁਪੱਟਾ ਲਵਾ ਦਿੱਤਾ ਜੀ ਨਾਲ ਮਸਲੀਨ ਦਾ, ਢਾਈ ਮੀਟਰ ਕੱਟ ਦਾ ਕੰਟਰਾਸਟ ਦੇ ਵਿੱਚ। ਆ ਦੇਖੋ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ, ਕੰਟਰਾਸਟ ਮਿਲਣਗੇ ਦੁਪੱਟੇ, ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਰੇਟ ਕਹਿੰਦੇ ਸੱਤ ਸੌ ਪਚਾਨਵੇਂ ਰੁਪਏ। ਸਿਰਫ ਸੈਂਪਲ ਖੋਲ ਰਹੇ ਆ, ਡਿਜ਼ਾਈਨਿੰਗ ਸਭ ਚ ਮਿਲ ਜਾਏਗੀ। ਕੁਆਂਟੀਟੀ ਦੇ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ। ਅਗਲੀ ਡਿਜ਼ਾਈਨਿੰਗ ਕਰਾਈ ਹੈ ਜੀ ਚਾਕਲੇਟ ਬੇਸ ਦੇ ਉੱਤੇ ਤਿਆਰ। ਆ ਲਓ, ਕੰਟਰਾਸਟ ਦੇ ਵਿੱਚ ਚਾਕਲੇਟ ਬੇਸ ਦੇ ਉੱਤੇ ਸ਼ਰਟ ਰਹੇਗੀ ਨਾਲ। ਦੇਖੋ ਜੀ, ਸਕਿਨ ਬੇਸ ਦੇ ਵਿੱਚ ਦੇਖੋ ਜੀ ਕਿੰਨਾ ਸੋਹਣਾ ਕੰਟਰਾਸਟ, ਹੈਂਡ ਵਰਕ ਚੈੱਕ ਕਰੋ ਜੀ ਕਿੰਨਾ ਸੋਹਣਾ ਘੇਰੇ ਦੇ ਉੱਤੇ। ਦੁਪੱਟੇ ਲਵਾ ਦਿੱਤੇ ਆ ਮਸਲੀਨ ਦੇ, ਬਹੁਤ ਸੋਹਣੀ ਡਿਜ਼ਾਈਨਿੰਗ, ਮਸਲੀਨ ਦੇ ਦੁਪੱਟੇ ਨਾਲ ਪਫ ਦਾ ਕੰਮ ਕਰਾਇਆ ਪਿਆ। ਦੇਖੋ ਜੀ ਕਿੰਨਾ ਸੋਹਣਾ ਗੋਟਾ ਪੱਟੀ ਦਾ ਕਲਰ ਚਾਰਟ ਇਸ ਤਰ੍ਹਾਂ ਦੇ। ਇੱਕ ਡਿਜ਼ਾਈਨਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਡਿਜ਼ਾਈਨ ਮਿਲਣਗੇ। ਰੇਟ ਇਸ ਦਾ ਛੇ ਸੌ ਪਚਾਨਵੇਂ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਇਹ ਵੀ ਤਿਆਰ ਕਰਾਈ ਹੈ ਜੀ ਪਿਓਰ ਜਾਮ ਦੇ ਉੱਤੇ, ਬਹੁਤ ਸੋਹਣੀ ਡਿਜ਼ਾਈਨਿੰਗ ਪਿਓਰ ਜਾਮ ਦੇ ਉੱਤੇ। ਦੇਖੋ ਜੀ, ਟੋਟਲੀ ਆਰੀ ਵਰਕ ਦੇ ਕੰਮ ਦੇ ਨਾਲ ਜਾਮ ਦੀ ਸ਼ਰਟ, ਦੁਪੱਟੇ ਲਵਾ ਦਿੱਤੇ ਜੀ ਨਾਲ ਪਿਓਰ ਦੇ, ਪਿਓਰ ਦੇ ਦੁਪੱਟੇ ਪ੍ਰਿੰਟ ਦੇ ਵਿੱਚ ਇਸ ਤਰ੍ਹਾਂ ਦੇ। ਕਲਰ ਚਾਰਟ ਦੇਖੋ ਜੀ ਕਿੰਨੇ ਸੋਹਣੇ ਸੋਹਣੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਪਿਓਰ ਜਾਮ ਦੇ ਉੱਤੇ ਡਿਜ਼ਾਈਨ ਲਾ ਕੇ ਦੇਣੀ ਸਾਢੇ ਸੱਤ ਸੌ ਰੁਪਏ ਦੀ ਰੇਂਜ 'ਚ, ਸੱਤ ਸੌ ਪੰਜਾਹ ਰੁਪਏ ਦੀ ਰੇਂਜ 'ਚ ਸੁਪਰ ਪਾਸ ਡਿਜ਼ਾਈਨਿੰਗ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਇਹ ਵੀ ਪਿਓਰ ਜਾਮ ਦੀ ਰਹੇਗੀ ਸ਼ਰਟ, ਬਹੁਤ ਸੋਹਣਾ ਨੈਕ ਤੇ ਵਰਕ, ਦੁਪੱਟੇ ਲਵਾ ਦਿੱਤੇ ਜੀ ਪ੍ਰਿੰਟ ਪਿਓਰ ਦੇ। ਆ ਲਓ, ਕਰੋ ਚੈੱਕ, ਹਾਫ ਪਿਓਰ ਦੇ ਦੁਪੱਟੇ, ਪ੍ਰਿੰਟ ਦੇਖੋ ਜੀ ਡਿਜੀਟਲ ਹੋਏ ਵੇ ਕਿੰਨੇ ਸੋਹਣੇ। ਕਲਰ ਚਾਰਟ ਚੈੱਕ ਕਰੋ ਜੀ ਇਸ ਤਰ੍ਹਾਂ ਦੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ ਸਾਢੇ ਸੱਤ ਸੌ ਰੁਪਏ ਦੀ ਰੇਂਜ ਦੇ ਵਿੱਚ, ਬਹੁਤ ਸੋਹਣੀ ਡਿਜ਼ਾਈਨਿੰਗ ਸੱਤ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਆ ਲਓ, ਇਹ ਵੀ ਡਿਜ਼ਾਈਨਿੰਗ ਦੇਖੋ ਜੀ ਪਿਓਰ ਜਾਮ ਦੇ ਉੱਤੇ, ਕੈਂਬਰਿਕ ਦੀਆਂ ਬੋਟਮਾਂ ਰਹਿਣਗੀਆਂ ਤਿੰਨ ਤਿੰਨ ਮੀਟਰ ਜੀ। ਆ ਚੈੱਕ ਕਰਾਓ, ਸੋਲੋ ਬਲੈਕ ਦੇ ਵਿੱਚ ਕਿੰਨਾ ਸੋਹਣਾ ਵਰਕ ਕੀਤਾ ਹੋਇਆ, ਧਾਗੇ ਦਾ ਵਰਕ, ਪ੍ਰਿੰਟਡ ਦੁਪੱਟੇ ਲਵਾ ਦਿੱਤੇ ਜੀ ਹਾਫ ਪਿਓਰ ਦੇ। ਦੇਖੋ ਜੀ, ਸਾਰੇ ਡਿਜੀਟਲ ਦੁਪੱਟੇ ਢਾਈ ਮੀਟਰ ਕੱਟਦੇ ਪੂਰੀ ਲੈਂਥ ਦੇ। ਆ ਲਓ, ਸੋਲੋ ਬਲੈਕ ਦੇ ਵਿੱਚ ਅਲੱਗ-ਅਲੱਗ ਮਿਲਣਗੇ ਡਿਜ਼ਾਈਨ। ਰੇਟ ਕਹਿੰਦੇ ਸਾਢੇ ਸੱਤ ਸੌ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਪਿਓਰ ਜਾਮ ਦੇ ਉੱਤੇ ਬਹੁਤ ਸੋਹਣੀ ਡਿਜ਼ਾਈਨਿੰਗ ਤਿਆਰ ਕਰਾਈ ਆ। ਦੇਖੋ, ਸੋਲੋ ਵਾਈਟ ਦੇ ਵਿੱਚ ਪਿਓਰ ਜਾਮ ਦੀ ਸ਼ਰਟ, ਦੇਖੋ ਜੀ ਕਿੰਨਾ ਪਿਆਰਾ ਬਟਨ ਲੱਗੇ ਹੋਏ, ਹੈਂਡ ਵਰਕ ਹੋਇਆ ਹੋਇਆ ਨਾਲ। ਆ ਲਓ, ਪਿਓਰ ਜਾਮ ਦੀ ਬਾਟਮ, ਪ੍ਰਿੰਟ ਮਿਲਣਗੇ ਦੁਪੱਟੇ ਪਿਓਰ ਦੇ। ਦੇਖੋ ਜੀ ਇਸ ਤਰ੍ਹਾਂ ਦੇ ਵਿੱਚ ਕੰਟਰਾਸਟ ਦੇ ਵਿੱਚ ਬਹੁਤ ਸੋਹਣੀ ਡਿਜ਼ਾਈਨਿੰਗ। ਆ ਲਓ, ਕਲਰ ਮਿਲਣਗੇ ਇਸ ਤਰ੍ਹਾਂ ਦੇ ਸੋਲੋ ਵਾਈਟ। ਰੇਟ ਕਹਿੰਦੇ ਕਰ ਦਿੱਤਾ ਜੀ ਅੱਠ ਸੌ ਅੱਸੀ ਰੁਪਏ ਪਿਓਰ ਜਾਮ ਦੇ ਉੱਤੇ, ਅੱਠ ਸੌ ਅੱਸੀ ਰੁਪਏ ਦੀ ਰੇਂਜ ਦੇ ਵਿੱਚ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਇਹ ਵੀ ਪਿਓਰ ਜਾਮ ਦੇ ਵਿੱਚ। ਆ ਲਓ, ਕਰਾਓ ਚੈੱਕ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਪਿਓਰ ਜਾਮ ਦੇ ਉੱਤੇ। ਆ ਲਓ, ਦੇਖੋ ਜੀ, ਸਾਰਾ ਡਿਜੀਟਲ ਬੇਸ ਦੇ ਉੱਤੇ ਚੈੱਕ ਕਰਾਓ ਜੀ, ਬਰੀਕੀ ਨਾਲ ਮੋਤੀ ਦਾ ਵਰਕ ਹੋਵੇ ਟੋਟਲੀ ਨਾਲ। ਬਾਜੂ ਵੀ ਰਹੇ ਡਿਜੀਟਲ ਰਹਿਣੇ ਆ, ਮੰਡਾਲ ਦੀ ਰਹੇਗੀ ਬਾਟਮ ਤਿੰਨ ਮੀਟਰ, ਦੁਪੱਟੇ ਰਹਿਣਗੇ ਜੀ ਪਿਓਰ ਦੇ, ਹਾਫ ਪਿਓਰ ਦੇ ਦੁਪੱਟੇ ਸਾਰੇ ਦੇਖੋ ਜੀ ਡਿਜੀਟਲ ਹੋਏ ਪਏ। ਕਲਰ ਚਾਰਟ ਬੜੇ ਸੋਹਣੇ ਸੋਹਣੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ।
ਰੇਟ ਸਿਰਫ ਇੱਕ ਹਜ਼ਾਰ ਅੱਸੀ ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਸੋਹਣੀ ਡਿਜ਼ਾਈਨਿੰਗ ਇੱਕ ਹਜ਼ਾਰ ਅੱਸੀ ਦੀ ਰੇਂਜ 'ਚ। ਡਿਜ਼ਾਈਨ ਸਭ 'ਚ ਮਿਲਣਗੇ, ਕੁਆਂਟੀਟੀ ਮਿਲੇਗੀ ਫੁੱਲ ਬਟਾ ਫੁੱਲ। ਅਗਲੀ ਡਿਜ਼ਾਈਨਿੰਗ ਚੈੱਕ ਕਰੋ ਜੀ, ਆ ਲਓ। ਸਾਰੇ ਰਾਮਟੈਕਸ ਦੇ ਵੇਖ ਲੱਗੇ ਪਏ ਜੀ। ਦੇਖੋ ਜੀ, ਕਾਟਨ ਦੇ ਫੈਬਰਿਕ, ਨਿਊ ਫੈਬਰਿਕ, ਟੋਟਲੀ ਮੋਤੀ ਵਰਕ ਹੋਇਆ ਬਈ। ਦੇਖੋ, ਦੁਪੱਟੇ ਬੜੇ ਸ਼ਾਨਦਾਰ ਲਵਾਏ ਆ ਜੀ ਟੈਬੀ ਸਿਲਕ ਦੇ ਇਸ ਦੇ ਵਿੱਚ। ਆ ਦੇਖੋ ਜੀ, ਕਿੰਨੇ ਸੋਹਣੇ ਦੁਪੱਟੇ, ਢਾਈ ਮੀਟਰ ਕੱਟ ਦਾ ਪੂਰੀ ਖੁੱਲਾ ਚੌੜਾ ਲੈਂਥ ਵਾਲਾ ਦੁਪੱਟਾ ਰਹੇਗਾ ਜੀ। ਸੇਮ ਚਿਕਨ ਦੀ ਲੈਸ ਲੱਗੀ ਪਈ ਹੈ, ਦੁਪੱਟਾ ਪੂਰਾ ਹੈਵੀ ਟੈਬੀ ਸਿਲਕ ਦਾ। ਕਲਰ ਚਾਰਟ ਦੇਖੋ ਜੀ ਕਿੰਨੇ ਸੋਹਣੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਰੇਟ ਕੀ ਕਰ ਦਿੱਤਾ ਜੀ? ਇੱਕ ਹਜ਼ਾਰ ਪਚਾਨਵੇਂ ਰੁਪਏ। ਆ ਲਓ, ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ। ਇਹ ਵੀ ਪਿਓਰ ਜਾਮ ਦੇ ਉੱਤੇ ਤਿਆਰ ਕਰਾਈ ਹੈ ਜੀ। ਆ ਲਓ, ਸਾਰੇ ਨਵੇਂ ਨਵੇਂ ਬੇਸ। ਆ ਲਓ, ਕਰਾਓ ਚੈੱਕ ਜੀ। ਘੇਰੇ ਦੇ ਉੱਤੇ ਬਹੁਤ ਸੋਹਣਾ ਖੀਨ ਖਾਬ ਦਾ ਪੈਚ ਲੱਗਿਆ ਹੋਇਆ ਤੇ ਨੈਕ ਤੇ ਦੇਖੋ ਜੀ ਮੋਤੀ ਵਰਕ ਦੇ ਨਾਲ ਦੁਪੱਟਾ ਮਿਲੇਗਾ ਜੀ ਨਾਲ ਪਿਓਰ ਕੋਟਾ ਡੋਰੀਆ ਦਾ ਜੀ। ਬਹੁਤ ਸੋਹਣੀ ਡਿਜ਼ਾਈਨਿੰਗ, ਕੋਟਾ ਡੋਰੀਆ ਦੇ ਦੁਪੱਟੇ ਇਸ ਤਰ੍ਹਾਂ ਦੇ। ਕੋਈ ਕਿੰਨੀਆਂ ਸੋਹਣੀਆਂ ਸਰਦਾਰੀ ਡਿਜ਼ਾਈਨਿੰਗ ਆ। ਕਲਰ ਚਾਰਟ ਚੈੱਕ ਕਰੋ ਜੀ। ਮਾਰਕੀਟ ਰੇਟ ਤੇਰਾਂ ਪਚਾਨਵੇਂ, ਚੌਦਾਂ ਪਚਾਨਵੇਂ, ਆਪਾਂ ਨੇ ਸੂਟ ਲਾ ਕੇ ਦੇਣਾ ਜੀ ਨੌਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ। ਡਿਜ਼ਾਈਨ ਬਹੁਤ ਸੋਹਣੇ ਸੋਹਣੇ, ਰੇਟ ਨੌਂ ਸੌ ਪਚਾਨਵੇਂ ਰੁਪਏ। ਆ ਲਓ, ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ। ਇਹ ਵੀ ਕਾਟਨ ਬੇਸ ਦੇ ਉੱਤੇ, ਲੀਲਣ ਬੇਸ ਦੇ ਉੱਤੇ ਡਿਜ਼ਾਈਨਿੰਗ ਚੈੱਕ ਕਰਾਓ ਜੀ, ਕਿੰਨੀ ਸੋਹਣੀ ਆ। ਟੋਟਲੀ ਧਾਗੇ ਦਾ ਵਰਕ ਚੈੱਕ ਕਰਾਓ ਜੀ ਕਿੰਨਾ ਸੋਹਣਾ। ਬਾਜੂ ਚੈੱਕ ਕਰਾਓ ਜੀ ਕਿੰਨੇ ਸ਼ਾਨਦਾਰ ਆ, ਬਾਜੂਆਂ ਦੇ ਵੀ ਵਰਕ। ਦੁਪੱਟੇ ਲਵਾਏ ਜੀ ਕੋਟਾ ਡੋਰੀਆ ਦੇ ਨਾਲ ਇਸ ਤਰ੍ਹਾਂ ਦੇ। ਦੇਖੋ ਜੀ, ਕੰਟਰਾਸਟ ਦੇ ਵਿੱਚ ਦੇਖੋ ਕਿੰਨਾ ਸੋਹਣਾ ਦੁਪੱਟਾ ਹੋਇਆ ਪਿਆ ਕੋਟਾ ਡੋਰੀ, ਢਾਈ ਮੀਟਰ ਕੱਟ ਦਾ। ਦੇਖੋ ਜੀ, ਫੋਰ ਡੀ ਦੁਪੱਟਾ। ਕਲਰ ਚਾਰਟ ਬੜੇ ਸੋਹਣੇ ਆ। ਲਓ ਜੀ, ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਰੇਟ ਦਾ ਧਮਾਕਾ, ਸੂਟ ਲਾ ਕੇ ਦੇਣਾ ਜੀ ਇੱਕ ਹਜ਼ਾਰ ਪਚਾਨਵੇਂ ਰੁਪਏ ਦਾ। ਆ ਲਓ ਕੋਈ ਚੈੱਕ, ਪਿਓਰ ਜਾਮ ਦੇ ਉੱਤੇ ਟੋਟਲੀ ਧਾਗੇ ਦਾ ਵਰਕ ਹੋਇਆ ਪਿਆ, ਦੁਪੱਟੇ ਬੜੇ ਸ਼ਾਨਦਾਰ ਲਵਾਇਆ ਕੋਟਾ ਡੋਰੀਆ ਦੇ। ਦੇਖੋ ਜੀ, ਟੂ ਸੈਟ ਦੁਪੱਟਿਆਂ ਦੇ ਕੋਟਾ ਡੋਰੀਆ ਦਾ ਵਰਕ। ਕਲਰ ਚਾਰਟ ਚੈੱਕ ਕਰੋ ਜੀ ਕਿੰਨੇ ਸੋਹਣੇ ਸੋਹਣੇ ਕਲਰ ਚਾਰਟ, ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਬਾਰਾਂ ਪਚਾਨਵੇਂ, ਤੇਰਾਂ ਪਚਾਨਵੇਂ ਵਾਲੀ ਡਿਜ਼ਾਈਨਿੰਗ ਆ, ਮੋਤੀ ਵਰਕ ਦੇ ਨਾਲ ਲਾ ਕੇ ਦੇਣੀ ਆ ਜੀ ਇੱਕ ਹਜ਼ਾਰ ਪਚਾਨਵੇਂ ਰੁਪਏ ਚ। ਆ ਲਓ, ਅਗਲੀ ਡਿਜ਼ਾਈਨਿੰਗ ਚੈੱਕ ਕਰੋ ਜੀ। ਆ ਲਓ, ਪਿਓਰ ਜਾਮ ਦੇ ਉੱਤੇ ਜਿਵੇਂ ਗਰਮੀਆਂ ਦੀ ਤਿਆਰੀ ਸਟਾਰਟ ਹੋ ਗਈ ਆ। ਦੇਖੋ ਜੀ, ਬਹੁਤ ਸੋਹਣਾ ਧਾਗੇ ਦਾ ਵਰਕ ਦੇਖੋ ਕਿੰਨਾ ਸ਼ਾਨਦਾਰ। ਦੁਪੱਟਾ ਦੇਖੋ ਜੀ ਕਿੰਨਾ ਸੋਹਣਾ ਨਾਲ ਲਵਾਇਆ। ਆ ਲਓ ਜੀ, ਪਿਓਰ ਟੈਬੀ ਸਿਲਕ ਦਾ ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਚਿਕਨ ਦਾ ਵਰਕ ਹੋਇਆ ਪਿਆ। ਕਲਰ ਚਾਰਟ ਦੇਖੋ ਜੀ ਕਿੰਨੇ ਸੋਹਣੇ, ਸੋਲੋ ਵਾਈਟ ਦੇ ਵਿੱਚ ਚਾਰ ਰੰਗਾਂ ਦਾ ਕਲਰ ਚਾਰਟ, ਰੇਟ ਇੱਕ ਹਜ਼ਾਰ ਪਚਾਨਵੇਂ ਰੁਪਏ। ਅਗਲੀ ਡਿਜ਼ਾਈਨਿੰਗ ਚੈੱਕ ਕਰੋ ਜੀ, ਪਿਓਰ ਦੀ ਬਾਟਮ ਤਿੰਨ ਮੀਟਰ, ਬਹੁਤ ਸੋਹਣਾ ਵਰਕ ਕਰਵਾਇਆ ਜੀ ਨਾਲ ਵਿਸਕੋਸ ਔਰਗੰਜਾ ਦੀ ਸ਼ਰਟ ਦੇ ਉੱਤੇ। ਕਰਾਓ ਚੈੱਕ ਕਿੰਨਾ ਸੋਹਣਾ ਕੰਟਰਾਸਟ। ਦੁਪੱਟੇ ਵੀ ਲਵਾਇਆ ਜੀ ਨਾਲ ਪਿਓਰ ਵਿਸਕੋਸ ਔਰਗੰਜਾ ਦੇ, ਇਸ ਤਰ੍ਹਾਂ ਦੇ ਵਰਕ ਕੀਤੇ ਹੋਏ। ਦੇਖੋ ਜੀ, ਬਹੁਤ ਸੋਹਣੇ ਚਿਕਨ ਦੀਆਂ ਲੈਸਾਂ ਲੱਗੀਆਂ ਪਈਆਂ। ਕਲਰ ਚਾਰਟ ਦੇਖੋ ਜੀ ਕਿੰਨੇ ਸੋਹਣੇ ਸੋਹਣੇ, ਛੇ ਰੰਗਾਂ ਦਾ ਕਲਰ ਚਾਰਟ। ਰੇਟ ਦਾ ਧਮਾਕਾ, ਸੂਟ ਲਾ ਕੇ ਦੇਣਾ ਜੀ ਸਾਢੇ ਬਾਰਾਂ ਸੌ ਰੁਪਏ। ਮਾਰਕੀਟ ਪੰਦਰਾਂ ਪਚਾਨਵੇਂ, ਸੋਲਾਂ ਪਚਾਨਵੇਂ, ਰੇਟ ਆਪਣਾ ਬਾਰਾਂ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਚੈੱਕ ਕਰੋ ਜੀ, ਬੂਮੈਂਟ ਦੀ।
ਨਾਮੀ ਘਰਾਂ ਦੇ ਮਾਲ, ਕਿਸੇ ਵੀ ਘਰ ਦਾ ਮਾਲ ਸੂਟ ਲੈ ਜਾਓ ਜੀ, ਬੂਮੈਂਟ ਲੈ ਜਾਓ, ਭਾਵੇਂ ਲੈ ਜਾਓ ਰਾਮਟੈਕਸ। ਆ ਦੇਖੋ ਜੀ, ਬਹੁਤ ਸੋਹਣਾ ਜ਼ਰਦੋਜ਼ੀ ਦੇ ਵਰਕ ਦੇ ਨਾਲ ਸਾਰੀ ਡਿਜੀਟਲ ਦੇ ਵਿੱਚ ਆਈਟਮ। ਦੁਪੱਟਾ ਬੜਾ ਸ਼ਾਨਦਾਰ ਲਵਾਇਆ ਜੀ, ਫੁੱਲ ਪਿਓਰ ਦਾ ਦੁਪੱਟਾ ਜੀ। ਇਹ ਕਰਾਓ ਚੈੱਕ, ਫੁੱਲ ਪਿਓਰ ਦੇ ਮਿਲਣਗੇ ਦੁਪੱਟੇ ਇਸ ਤਰ੍ਹਾਂ ਦੇ। ਡਿਜ਼ਾਈਨ ਤੇ ਕੁਆਂਟੀਟੀ ਫੁੱਲ ਬਟਾ ਫੁੱਲ। ਸੂਟ ਲਾ ਕੇ ਦੇਣਾ ਜੀ ਬੂਮੈਂਟ ਦਾ ਚੌਦਾਂ ਸੌ ਸੱਤਰ ਰੁਪਏ ਦੀ ਰੇਂਜ ਦੇ ਵਿੱਚ। ਉਹ ਚੈੱਕ ਜੀ ਬੂਮੈਂਟ ਦੀ ਡਿਜ਼ਾਈਨਿੰਗ, ਡਿਜ਼ਾਈਨ ਮਿਲਣਗੇ ਪੰਦਰਾਂ ਤੋਂ ਵੀਹ। ਰੇਟ ਦਾ ਧਮਾਕਾ ਇੱਕ ਹਜ਼ਾਰ ਪੰਜਾਹ ਰੁਪਏ ਤੋਂ ਸਟਾਰਟਿੰਗ। ਦੇਖੋ ਜੀ, ਆਹ ਲਓ, ਕਲਰ ਚਾਰਟ ਮਿਲਣਗੇ ਇਦਾਂ ਦੇ ਚਾਰ ਚਾਰ ਰੰਗਾਂ ਦੇ ਕਲਰ ਚਾਰਟ, ਰੇਟ ਇੱਕ ਹਜ਼ਾਰ ਪੰਜਾਹ ਰੁਪਏ। ਉਹ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਚੈੱਕ ਕਰਾਓ ਜੀ। ਆਹ ਲਓ, ਚਿਕਨ ਵਰਕ ਦੇ ਉੱਤੇ ਬਹੁਤ ਸੋਹਣੀ ਡਿਜ਼ਾਈਨਿੰਗ, ਟੋਟਲੀ ਹੈਂਡ ਵਰਕ ਦਾ ਕੰਮ ਨੈਕ ਤੇ, ਵਿਦ ਮਿਲੇਗਾ ਨਾਲ ਇਨਰ, ਦੁਪੱਟਾ ਮਿਲੇਗਾ ਜੀ ਨਾਲ। ਬਹੁਤ ਸੋਹਣਾ ਵਰਕ ਕੀਤਾ ਹੋਇਆ ਚਿਕਨ ਦਾ। ਲਓ ਕਿੰਨਾ ਸੋਹਣਾ ਟੂ ਸਾਈਡ ਦੁਪੱਟੇ ਦੇ ਵਰਕ। ਕਲਰ ਚਾਰਟ ਦੇਖੋ ਜੀ, ਇਦਾਂ ਦੇ ਸੋਹਣੇ ਸੋਹਣੇ ਚਾਰ ਚਾਰ ਰੰਗਾਂ ਦੇ ਕਲਰ ਚਾਰਟ, ਰੇਟ ਛੇ ਸੌ ਪਝੱਤਰ ਰੁਪਏ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਬਹੁਤ ਵੱਡੇ ਫਾਇਦੇ ਹੋਣੇ ਆ। ਧਿਆਨ ਰੱਖਣਾ, ਆਣਾ ਕਿੱਥੇ ਆ? S K textile Morinda, main Ludhiana highway, opposite Raj Mahal palace.